ਸਾਨੂੰ ਦੋ ਤੋਂ ਜ਼ਿਆਦਾ ਬੱਚੇ ਜਿਹੜੇ ਆ ਗੁਰੂ ਦੀ ਦਾਤ ਸਮਝ ਕੇ ਪੈਦਾ ਕਰਨੇ ਚਾਹੀਦੇ ਆ, ਔਰ ਇਕੱਲੇ ਪੈਦਾ ਹੀ ਨਹੀਂ ਕਰਨੇ, ਨਾਲ ਹੀ ਜਿਹੜਾ ਗੁਰਬਾਣੀ ਦਾ ਬਚਨ ਆ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਘਰਾਂ 'ਚ ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਵੀ ਦੇਣੀ ਆ। ਅਸੀਂ ਬਹੁਤ ਇੱਥੇ ਘੱਟ ਗਿਣਤੀ 'ਚ ਆਂ ਤੇ ਜੇ ਪੰਜਾਬ 'ਚ ਹੀ ਘੱਟ ਰਹਿ ਜਾਂਗੇ ਤੇ ਫਿਰ ਸਾਡਾ ਦਾਅਵਾ ਕਿੱਥੇ ਰਹਿਣਾ? ਤਾਂ ਕੌਮ ਨੂੰ ਮੈਨੂੰ ਆਸ ਵੀ ਆ, ਜਿਵੇਂ ਹੁਣ ਤੁਸੀਂ ਹੋ, ਕੀ ਨਾਮ ਆਪਣਾ?
ਰਾਜਦੀਪ ਸਿੰਘ।
ਸਰਦਾਰ ਰਾਜਦੀਪ ਸਿੰਘ, ਤੁਸੀਂ 25 ਸਾਲ ਦੇ ਹੋ ਗਏ ਹੋ, 26 ਤੱਕ ਆਨੰਦ ਕਾਰਜ ਕਰੋ ਤੇ ਫਿਰ ਅਗਲਾ ਉਪਰਾਲਾ ਕਰੋ। ਜਿਹੜੇ ਨਵੇਂ ਹਾਲਾਤ ਆ, ਕੋਈ ਵੀ ਕੌਮ ਜਿਹੜੀ ਬਹੁਤ ਮਾਈਨਰ ਮਾਈਨੋਰਟੀ 'ਚ ਹੋਵੇ, ਉਹਦੇ ਤੇ ਕੋਈ ਇਹੋ ਜਿਹੀ ਗੱਲ ਲਾਗੂ ਨਹੀਂ ਕਰਨੀ ਚਾਹੀਦੀ ਵੀ ਉਹ ਆਬਾਦੀ ਤੇ ਕੰਟਰੋਲ ਕਰੇ। ਜਿਹਦੀ ਬਹੁ ਗਿਣਤੀ ਉਹ ਤੇ ਵੇਖਣ। ਬਾਕੀ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਰੱਬ ਨੇ ਪੈਦਾ ਕੀਤਾ ਤੇ ਕਰਮ ਨਾਲ ਹੀ ਲੈ ਕੇ ਆਉਂਦੇ ਆ। ਬਾਕੀ ਆਬਾਦੀ ਵੀ ਠੀਕ ਆ ਵਧੇ, ਨਾਲ ਦੀ ਨਾਲ ਸਾਡੇ ਅੰਦਰ ਸਿੱਖੀ ਵਧੇ, ਬਾਹਰ ਵੀ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕਿਸੇ ਕਵੀ ਨੇ ਕਿਹਾ ਵਾ ਕਿ ਨੌਜਵਾਨੋ, ਜਦੋਂ ਵੀ ਆਪਾਂ ਫਤਿਹਗੜ੍ਹ ਸਾਹਿਬ ਜਾਣਾ, ਅਜੀਤ ਸਿੰਘ ਬਣ ਕੇ ਜਾਇਓ ਸਾਹਿਬਜ਼ਾਦਾ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਬਣ ਕੇ ਜਾਇਓ। ਜਦੋਂ ਵੀ ਫਤਿਹਗੜ੍ਹ ਸਾਹਿਬ ਜਾਇਓ, ਸਰਦਾਰ ਬਣ ਕੇ ਜਾਇਓ ਤੇ ਸਰਦਾਰ ਬਣ ਕੇ ਆਇਓ। ਇਹ ਜੋ ਦਸਤਾਰਾਂ ਦਾ ਉਪਰਾਲਾ ਵਾ, ਨੌਜਵਾਨਾਂ ਦੇ ਸਿਰਾਂ ਤੇ ਦਸਤਾਰ ਗੁਰੂ ਦੀ ਦਿੱਤੀ ਹੋਈ ਦਾਤ ਆ, ਇਹ ਬਹੁਤ ਨੇਕ ਉਪਰਾਲਾ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਹੁਤ ਅਦੁੱਤੀ ਆ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਜਾਂ ਉਹਦੇ ਤੋਂ ਪਹਿਲਾਂ ਕਚਹਿਰੀਆਂ ਲੱਗੀਆਂ, ਬੜੇ ਲਾਲਚ, ਬੜੇ ਡਰ ਦਿੱਤੇ, ਪਰ ਗੁਰੂ ਕੇ ਸਾਹਿਬਜ਼ਾਦਿਆਂ ਨੇ ਕਿਹਾ ਸੀ, "ਹਮਰੈ ਬੰਸ ਰੀਤ ਮਾਈ, ਸੀਸ ਜਾਈ ਪਰ ਸਿਰ ਨਾ ਜਾਈ।" ਅੱਜ ਲੋੜ ਆ ਸਿੱਖੀ ਸਿਦਕ ਤੇ ਚੱਲਣ ਦੀ, ਸਾਬਤ ਸੂਰਤ ਹੋਣ ਦੀ, ਸਿੱਖੀ ਨੂੰ ਅੰਦਰ ਧਾਰਨ ਕਰਨ ਦੀ, ਆਪਸ ਵਿੱਚ ਇੱਕ ਪਰਿਵਾਰ ਵਾਂਗ ਚੱਲਣ ਦੀ। ਤੇ ਮੈਨੂੰ ਖੁਸ਼ੀ ਆ ਵੀ ਭਾਈ ਸਰਬਜੀਤ ਸਿੰਘ ਜੀ ਝਿੰਜਰ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਜਿਹੜਾ ਉਪਰਾਲਾ ਕੀਤਾ, ਚੰਗਾ ਉਪਰਾਲਾ ਵਾ। ਹੋਰ ਵੀ ਸੰਸਥਾਵਾਂ ਨੇ, ਜਿਵੇਂ ਸਰਦਾਰੀਆਂ ਵਾਲੇ ਜਾਂ ਹੋਰ ਵਿਰਸੇ ਵਾਲੇ ਸਿੰਘ, ਬਹੁਤ ਸੰਸਥਾਵਾਂ ਨੇ ਉਪਰਾਲੇ ਕੀਤੇ। ਮੈਂ ਸਾਰਿਆਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਅਸੀਂ ਗੁਰੂ ਦੇ ਰਸਤੇ ਤੇ ਤੁਰੀਏ। ਇਹ ਭਾਈ ਦਿਲਪ੍ਰੀਤ ਸਿੰਘ ਦਸਤਾਰ ਸਜਾਉਣ ਆਏ ਆ ਔਰ ਇਹਨਾਂ ਨੇ ਨਾਲ ਹੀ ਪ੍ਰਣ ਕੀਤਾ ਕਿ ਮੈਂ ਸਾਬਤ ਸੂਰਤ ਵੀ ਹੋਊਂਗਾ। ਜਿਸ ਨੌਜਵਾਨ ਨੂੰ ਵੀ ਪ੍ਰੇਰਣਾ ਦੇਈਏ, ਆਪਣਾ ਫਰਜ਼ ਆਪਾਂ ਸਾਰਿਆਂ ਨੂੰ ਦਿਆ ਕਰੀਏ ਵੀ ਆਪਾਂ ਗੁਰੂ ਵਾਲੇ ਬਣੀਏ, ਸਾਬਤ ਸੂਰਤ ਹੋਈਏ ਤੇ ਗੁਰੂ ਦੇ ਰਸਤੇ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਇੱਕ ਸਵਾਲ ਹੈ ਜੀ ਛੋਟਾ ਜਿਹਾ। ਤੁਸੀਂ ਕੌਮ ਨੂੰ ਸੰਦੇਸ਼ ਦਿੱਤਾ ਸੀਗਾ ਕਿ ਆਪਣੇ ਜਿਹੜੇ ਬਜ਼ੁਰਗਾਂ ਨੂੰ ਉਹ ਬੱਚਿਆਂ ਦੇ ਵਿਆਹ ਕਰਨ, ਆਨੰਦ ਕਾਰਜ ਕਰਨ, ਤੇ ਜਿਹੜੇ ਸਾਨੂੰ ਸਿੱਖਾਂ ਨੂੰ ਬੱਚੇ ਵੀ ਅਸੀਂ ਅੱਜ ਘਟਾਤੀ ਹੈ ਗਿਣਤੀ, ਇੱਕ ਇੱਕ ਦੋ ਦੋ ਬੱਚੇ। ਮੈਂ ਕੱਲ੍ਹ ਸਿਕਲੀਗਰ ਸਿੱਖਾਂ ਨੂੰ ਮਿਲਿਆ, ਉਹ ਕਹਿੰਦੇ ਅਸੀਂ ਅੱਜ ਵੀ ਪੰਜ ਪੰਜ ਛੇ ਛੇ ਬੱਚੇ ਕਰਦੇ ਆਂ, ਪਰ ਜਿਹੜੇ ਆ ਸਾਡੇ ਆਮ ਦੁਨਿਆਵੀ ਅਸੀਂ ਲੋਕ ਆ, ਸਾਡੇ ਵਰਗੇ ਆ, ਉਹ ਇੱਕ ਇੱਕ ਬੱਚਿਆਂ ਤੱਕ ਸੀਮਿਤ ਹੋ ਗਏ ਆ।
ਤੁਹਾਡਾ ਆਨੰਦ ਕਾਰਜ ਹੋ ਗਿਆ?
ਨਹੀਂ ਜੀ।
ਕਿੰਨੀ ਉਮਰ ਆ?
25 ਸਾਲ ਆ ਜੀ।
ਪਹਿਲਾਂ ਤਾਂ ਤੁਸੀਂ ਆਨੰਦ ਕਾਰਜ ਕਰਾਓ, ਤੇ ਆਨੰਦ ਕਾਰਜ ਕਰਾਉਣ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਸਾਨੂੰ ਬੜੇ ਸਮਰੱਥ ਬਣਾਇਆ। ਅਸੀਂ ਉਹ ਕੌਮ ਆ ਜਿਨ੍ਹਾਂ ਨੇ ਖੰਨੀ ਖੰਨੀ ਤੇ ਵੀ ਗੁਜ਼ਾਰਾ ਕੀਤਾ, ਪਰ ਅਸੀਂ ਜ਼ਬਰ ਤੇ ਜ਼ੁਲਮ ਦੇ ਸਾਹਮਣੇ ਝੁਕੇ ਨਹੀਂ। ਜਿਹੜੇ ਨਵੇਂ ਹਾਲਾਤ ਆ, ਕੋਈ ਵੀ ਕੌਮ ਜਿਹੜੀ ਬਹੁਤ ਮਾਈਨਰ ਮਿਨੋਰਟੀ 'ਚ ਹੋਵੇ, ਉਹਦੇ ਤੇ ਕੋਈ ਇਹੋ ਜਿਹੀ ਗੱਲ ਲਾਗੂ ਨਹੀਂ ਕਰਨੀ ਚਾਹੀਦੀ ਵੀ ਉਹ ਆਬਾਦੀ ਤੇ ਕੰਟਰੋਲ ਕਰੇ। ਜਿਹਦੀ ਬਹੁ ਗਿਣਤੀ ਉਹ ਤੇ ਵੇਖਣ, ਜਿਹੜੇ ਪਹਿਲਾਂ ਹੀ 100-100 ਕਰੋੜ ਤੋਂ ਉੱਪਰ ਆ। ਤਾਂ ਸਿੱਖਾਂ ਵਰਗੀ ਜਿਹੜੀ ਘੱਟ ਗਿਣਤੀ ਕੌਮ ਆ, ਉਹਨੂੰ ਇਸ ਪਾਸੇ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ ਆ ਕਿ ਸਾਨੂੰ ਦੋ ਤੋਂ ਜ਼ਿਆਦਾ ਬੱਚੇ ਜਿਹੜੇ ਆ ਗੁਰੂ ਦੀ ਦਾਤ ਸਮਝ ਕੇ ਪੈਦਾ ਕਰਨੇ ਚਾਹੀਦੇ ਆ, ਔਰ ਇਕੱਲੇ ਪੈਦਾ ਹੀ ਨਹੀਂ ਕਰਨੇ, ਨਾਲ ਹੀ ਜਿਹੜਾ ਗੁਰਬਾਣੀ ਦਾ ਬਚਨ ਆ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਘਰਾਂ 'ਚ ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਵੀ ਦੇਣੀ ਆ, ਆਪ ਵੀ ਗੁਰੂ ਦੇ ਰਸਤੇ ਤੇ ਤੁਰਨਾ। ਔਰ ਇਸ ਪਾਸੇ ਕੌਮ ਨੂੰ ਵਿਸ਼ੇਸ਼ ਤਵੱਜੋ ਦੇਣ ਦੀ ਲੋੜ ਹੈਗੀ ਆ, ਕਿਉਂਕਿ ਅਸੀਂ ਬਹੁਤ ਇੱਥੇ ਘੱਟ ਗਿਣਤੀ 'ਚ ਆਂ ਤੇ ਜੇ ਪੰਜਾਬ 'ਚ ਹੀ ਘੱਟ ਰਹਿ ਜਾਂਗੇ ਤੇ ਫਿਰ ਸਾਡਾ ਦਾਅਵਾ ਕਿੱਥੇ ਰਹਿਣਾ। ਤਾਂ ਕੌਮ ਨੂੰ ਮੈਨੂੰ ਆਸ ਵੀ ਆ, ਜਿਵੇਂ ਹੁਣ ਤੁਸੀਂ ਹੋ, ਕੀ ਨਾਮ ਆਪਣਾ?
ਰਾਜਦੀਪ ਸਿੰਘ ਜੀ।
ਸਰਦਾਰ ਰਾਜਦੀਪ ਸਿੰਘ, ਤੁਸੀਂ 25 ਸਾਲ ਦੇ ਹੋ ਗਏ ਹੋ, 26 ਤੱਕ ਆਨੰਦ ਕਾਰਜ ਕਰੋ ਤੇ ਫਿਰ ਅਗਲਾ ਉਪਰਾਲਾ ਕਰੋ। ਤੇ ਕਰਨਾ ਚਾਹੀਦਾ ਸਾਰਿਆਂ ਨੂੰ ਹੀ, ਜਿਹੜੇ ਸਾਡੇ ਕੋਈ ਹੁਣ ਸਾਰੇ ਸਹਿੰਦੇ ਹੀ ਆਪਣੇ, ਕੋਈ ਗੱਲ ਨਹੀਂ। ਬਾਕੀ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਰੱਬ ਨੇ ਪੈਦਾ ਕੀਤਾ ਤੇ ਕਰਮ ਨਾਲ ਹੀ ਲੈ ਕੇ ਆਉਂਦੇ ਆ। ਬਾਕੀ ਆਬਾਦੀ ਵੀ ਠੀਕ ਆ ਵਧੇ, ਨਾਲ ਦੀ ਨਾਲ ਸਾਡੇ ਅੰਦਰ ਸਿੱਖੀ ਵਧੇ, ਬਾਹਰ ਵੀ ਵਧੇ, ਕਿਉਂਕਿ ਅਸੀਂ ਸਿੱਖੀ ਦੇ ਵੀ ਧਾਰਨੀ ਹੋਣਾ, ਗੁਣਾਂ ਦੇ ਵੀ ਧਾਰਨੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਬਾਲ ਦਿਵਸ ਜਿਹੜਾ ਆਖਿਆ ਜਾਂਦਾ ਸਰਕਾਰ ਵੱਲੋਂ, ਉੱਤੇ ਤੁਸੀਂ ਇੱਕ ਗੱਲ ਵੀ ਆਖੀ ਸੀਗੀ, ਪਰ ਜ਼ਿਆਦਾਤਰ ਹਰ ਵਾਰ ਕਿੰਨੀ ਕੁ ਵਾਰ ਅਸੀਂ ਇਸੇ ਦਿਨਾਂ ਦੇ ਵਿੱਚ ਬਾਰ-ਬਾਰ ਇਸੇ ਚੀਜ਼ ਤੇ ਰਵਾਂਗੇ ਜੀ?
ਚੱਲ ਛੱਡੋ ਹੁਣ। ਚਲੋ ਇੱਕ ਗੱਲ ਤੇ ਮੈਂ ਕਹਿਣਾ, ਲੱਖਾਂ ਦਾ ਇਕੱਠ ਆ ਤੇ ਕਿਵੇਂ ਯਾਦ ਕਰ ਰਹੇ ਅਸੀਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਤੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਕੌਮ ਇਦਾਂ ਹੀ ਯਾਦ ਕਰਦੀ ਆ ਔਰ ਇਦਾਂ ਹੀ ਯਾਦ ਕਰਦੀ ਰਹੂਗੀ। ਇਹ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਆ ਔਰ ਜਿਸ ਤਰੀਕੇ ਨਾਲ ਕੌਮ ਲੰਮੇ ਸਮੇਂ ਤੋਂ ਮਨਾ ਰਹੀ ਆ, ਜੁਗੋ ਜੁਗ ਅਟਲ ਸਦਾ ਹੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਪੰਥ ਨੇ ਇਸੇ ਤਰ੍ਹਾਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਕੌਮ ਨੂੰ ਕੋਈ ਇਸ ਗੱਲ ਤੋਂ ਟਸ ਤੋਂ ਮਸ ਨਹੀਂ ਕਰ ਸਕਦਾ, ਉਹ ਇਦਾਂ ਹੀ ਮਨਾਊਗੀ। ਔਰ ਤੁਹਾਡੇ ਸਾਹਮਣੇ ਹੀ ਆ, 20-20 ਕਿਲੋਮੀਟਰ ਤੱਕ ਜਾਮ ਆ, ਸੰਗਤਾਂ ਪੈਦਲ ਆ ਰਹੀਆਂ, ਨੌਜਵਾਨਾਂ 'ਚ ਉਤਸ਼ਾਹ ਵਾ, ਮਾਵਾਂ ਭੈਣਾਂ ਸੇਵਾ ਕਰ ਰਹੀਆਂ, ਬੱਚੇ ਸੇਵਾ ਕਰ ਰਹੇ। ਇੱਥੇ ਆਣ ਕੇ ਤੇ ਸਾਰੇ ਜਿਹੜੇ ਕੋਈ ਵੀ ਇੱਥੇ ਆ ਜੇ, ਉਹ ਅੰਦਰੋਂ ਧੁਰ ਅੰਦਰੋਂ ਸਾਹਿਬਜ਼ਾਦਿਆਂ ਦੇ ਨਾਲ ਜੁੜ ਜਾਂਦਾ। ਗੱਲ ਆ ਜੁੜਨ ਦੀ, ਅਸੀਂ ਜੁੜੀਏ ਔਰ ਕੌਮ ਇਦਾਂ ਹੀ ਮਨਾਊਗੀ, ਸਾਡੇ ਤੇ ਕੋਈ ਆਪਣੀ ਨੀਤੀ ਨਹੀਂ ਠੋਸ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਕਿਸੇ ਕਵੀ ਨੇ ਕਿਹਾ ਵਾ ਕਿ ਨੌਜਵਾਨੋ, ਜਦੋਂ ਵੀ ਆਪਾਂ ਫਤਿਹਗੜ੍ਹ ਸਾਹਿਬ ਜਾਣਾ, ਅਜੀਤ ਸਿੰਘ ਬਣ ਕੇ ਜਾਇਓ ਸਾਹਿਬਜ਼ਾਦਾ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਬਣ ਕੇ ਜਾਇਓ। ਜਦੋਂ ਵੀ ਫਤਿਹਗੜ੍ਹ ਸਾਹਿਬ ਜਾਇਓ, ਸਰਦਾਰ ਬਣ ਕੇ ਜਾਇਓ ਤੇ ਸਰਦਾਰ ਬਣ ਕੇ ਆਇਓ। ਇਹ ਜੋ ਦਸਤਾਰਾਂ ਦਾ ਉਪਰਾਲਾ ਵਾ, ਨੌਜਵਾਨਾਂ ਤੇ ਸਿਰਾਂ ਤੇ ਦਸਤਾਰ ਗੁਰੂ ਦੀ ਦਿੱਤੀ ਹੋਈ ਦਾਤ ਆ, ਇਹ ਬਹੁਤ ਨੇਕ ਉਪਰਾਲਾ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਹੁਤ ਅਦੁੱਤੀ ਆ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਜਾਂ ਉਹਦੇ ਤੋਂ ਪਹਿਲਾਂ ਕਚਹਿਰੀਆਂ ਲੱਗੀਆਂ, ਬੜੇ ਲਾਲਚ, ਬੜੇ ਡਰ ਦਿੱਤੇ, ਪਰ ਗੁਰੂ ਕੇ ਸਾਹਿਬਜ਼ਾਦਿਆਂ ਨੇ ਕਿਹਾ ਸੀ, "ਹਮਰੈ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ।" ਅੱਜ ਲੋੜ ਆ ਸਿੱਖੀ ਸਿਦਕ ਤੇ ਚੱਲਣ ਦੀ, ਸਾਬਤ ਸੂਰਤ ਹੋਣ ਦੀ, ਸਿੱਖੀ ਨੂੰ ਅੰਦਰ ਧਾਰਨ ਕਰਨ ਦੀ, ਆਪਸ ਵਿੱਚ ਇੱਕ ਪਰਿਵਾਰ ਵਾਂਗ ਚੱਲਣ ਦੀ। ਤੇ ਮੈਨੂੰ ਖੁਸ਼ੀ ਆ ਵੀ ਭਾਈ ਸਰਬਜੀਤ ਸਿੰਘ ਜੀ ਝਿੰਜਰ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਜਿਹੜਾ ਉਪਰਾਲਾ ਕੀਤਾ, ਚੰਗਾ ਉਪਰਾਲਾ ਵਾ। ਹੋਰ ਵੀ ਸੰਸਥਾਵਾਂ ਨੇ, ਜਿਵੇਂ ਸਰਦਾਰੀਆਂ ਵਾਲੇ ਜਾਂ ਹੋਰ ਵਿਰਸੇ ਵਾਲੇ ਸਿੰਘ, ਬਹੁਤ ਸੰਸਥਾਵਾਂ ਨੇ ਉਪਰਾਲੇ ਕੀਤੇ। ਮੈਂ ਸਾਰਿਆਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਅਸੀਂ ਗੁਰੂ ਦੇ ਰਸਤੇ ਤੇ ਤੁਰੀਏ। ਇਹ ਭਾਈ ਦਿਲਪ੍ਰੀਤ ਸਿੰਘ ਦਸਤਾਰ ਸਜਾਉਣ ਆਏ ਆ ਔਰ ਇਹਨਾਂ ਨੇ ਨਾਲ ਹੀ ਪ੍ਰਣ ਕੀਤਾ ਕਿ ਮੈਂ ਸਾਬਤ ਸੂਰਤ ਵੀ ਹੋਊਂਗਾ। ਜਿਸ ਨੌਜਵਾਨ ਨੂੰ ਵੀ ਪ੍ਰੇਰਣਾ ਦੇਈਏ, ਆਪਣਾ ਫਰਜ਼ ਆਪਾਂ ਸਾਰਿਆਂ ਨੂੰ ਦਿਆ ਕਰੀਏ ਵੀ ਆਪਾਂ ਗੁਰੂ ਵਾਲੇ ਬਣੀਏ, ਸਾਬਤ ਸੂਰਤ ਹੋਈਏ ਤੇ ਗੁਰੂ ਦੇ ਰਸਤੇ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਸਵਾਲ ਹੈ ਜੀ ਛੋਟਾ ਜਿਹਾ। ਤੁਸੀਂ ਕੌਮ ਨੂੰ ਸੰਦੇਸ਼ ਦਿੱਤਾ ਸੀਗਾ ਕਿ ਆਪਣੇ ਜਿਹੜੇ ਬਜ਼ੁਰਗਾਂ ਨੂੰ ਉਹ ਬੱਚਿਆਂ ਦੇ ਵਿਆਹ ਕਰਨ, ਆਨੰਦ ਕਾਰਜ ਕਰਨ, ਤੇ ਜਿਹੜੇ ਸਾਨੂੰ ਸਿੱਖਾਂ ਨੂੰ ਬੱਚੇ ਵੀ ਅਸੀਂ ਅੱਜ ਘਟਾਤੀ ਹੈ ਗਿਣਤੀ, ਇੱਕ ਇੱਕ ਦੋ ਦੋ ਬੱਚੇ। ਮੈਂ ਕੱਲ੍ਹ ਸਿਕਲੀਗਰ ਸਿੱਖਾਂ ਨੂੰ ਮਿਲਿਆ, ਉਹ ਕਹਿੰਦੇ ਅਸੀਂ ਅੱਜ ਵੀ ਪੰਜ ਪੰਜ ਛੇ ਛੇ ਬੱਚੇ ਕਰਦੇ ਆ, ਪਰ ਜਿਹੜੇ ਆ ਸਾਡੇ ਆਮ ਦੁਨਿਆਵੀ ਅਸੀਂ ਲੋਕ ਆ, ਸਾਡੇ ਵਰਗੇ ਆ, ਉਹ ਇੱਕ ਇੱਕ ਬੱਚਿਆਂ ਤੱਕ ਸੀਮਿਤ ਹੋ ਗਏ ਆ।
ਤੁਹਾਡਾ ਆਨੰਦ ਕਾਰਜ ਹੋ ਗਿਆ?
ਨਹੀਂ ਜੀ।
ਕਿੰਨੀ ਉਮਰ ਆ?
25 ਸਾਲ ਆ ਜੀ।
ਪਹਿਲਾਂ ਤਾਂ ਤੁਸੀਂ ਆਨੰਦ ਕਾਰਜ ਕਰਾਓ, ਤੇ ਆਨੰਦ ਕਾਰਜ ਕਰਾਉਣ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਸਾਨੂੰ ਬੜੇ ਸਮਰੱਥ ਬਣਾਇਆ। ਅਸੀਂ ਉਹ ਕੌਮ ਆ ਜਿਨ੍ਹਾਂ ਨੇ ਖੰਨੀ ਖੰਨੀ ਤੇ ਵੀ ਗੁਜ਼ਾਰਾ ਕੀਤਾ, ਪਰ ਅਸੀਂ ਜ਼ਬਰ ਤੇ ਜ਼ੁਲਮ ਦੇ ਸਾਹਮਣੇ ਝੁਕੇ ਨਹੀਂ। ਜਿਹੜੇ ਨਵੇਂ ਹਾਲਾਤ ਆ, ਕੋਈ ਵੀ ਕੌਮ ਜਿਹੜੀ ਬਹੁਤ ਮਾਈਨਰ ਮਾਈਨੋਰਿਟੀ 'ਚ ਹੋਵੇ, ਉਹਦੇ ਤੇ ਕੋਈ ਇਹੋ ਜਿਹੀ ਗੱਲ ਲਾਗੂ ਨਹੀਂ ਕਰਨੀ ਚਾਹੀਦੀ ਵੀ ਉਹ ਆਬਾਦੀ ਤੇ ਕੰਟਰੋਲ ਕਰੇ। ਜਿਹਦੀ ਬਹੁ ਗਿਣਤੀ ਉਹ ਤੇ ਵੇਖਣ, ਜਿਹੜੇ ਪਹਿਲਾਂ ਹੀ 100-100 ਕਰੋੜ ਤੋਂ ਉੱਪਰ ਆ। ਤਾਂ ਸਿੱਖਾਂ ਵਰਗੀ ਜਿਹੜੀ ਘੱਟ ਗਿਣਤੀ ਕੌਮ ਆ, ਉਹਨੂੰ ਇਸ ਪਾਸੇ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ ਆ ਕਿ ਸਾਨੂੰ ਦੋ ਤੋਂ ਜ਼ਿਆਦਾ ਬੱਚੇ ਜਿਹੜੇ ਆ ਗੁਰੂ ਦੀ ਦਾਤ ਸਮਝ ਕੇ ਪੈਦਾ ਕਰਨੇ ਚਾਹੀਦੇ ਆ, ਔਰ ਇਕੱਲੇ ਪੈਦਾ ਹੀ ਨਹੀਂ ਕਰਨੇ, ਨਾਲ ਹੀ ਜਿਹੜਾ ਗੁਰਬਾਣੀ ਦਾ ਬਚਨ ਆ, "ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।" ਘਰਾਂ 'ਚ ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਵੀ ਦੇਣੀ ਆ, ਆਪ ਵੀ ਗੁਰੂ ਦੇ ਰਸਤੇ ਤੇ ਤੁਰਨਾ। ਔਰ ਇਸ ਪਾਸੇ ਕੌਮ ਨੂੰ ਵਿਸ਼ੇਸ਼ ਤਵੱਜੋ ਦੇਣ ਦੀ ਲੋੜ ਹੈਗੀ ਆ, ਕਿਉਂਕਿ ਅਸੀਂ ਬਹੁਤ ਇੱਥੇ ਘੱਟ ਗਿਣਤੀ 'ਚ ਆਂ ਤੇ ਜੇ ਪੰਜਾਬ 'ਚ ਹੀ ਘੱਟ ਰਹਿ ਜਾਂਗੇ ਤੇ ਫਿਰ ਸਾਡਾ ਦਾਅਵਾ ਕਿੱਥੇ ਰਹਿਣਾ? ਤਾਂ ਕੌਮ ਨੂੰ ਮੈਨੂੰ ਆਸ ਵੀ ਆ, ਜਿਵੇਂ ਹੁਣ ਤੁਸੀਂ ਹੋ, ਕੀ ਨਾਮ ਆਪਣਾ?
ਰਾਜਦੀਪ ਸਿੰਘ ਜੀ।
ਸਰਦਾਰ ਰਾਜਦੀਪ ਸਿੰਘ, ਤੁਸੀਂ 25 ਸਾਲ ਦੇ ਹੋ ਗਏ ਹੋ, 26 ਤੱਕ ਆਨੰਦ ਕਾਰਜ ਕਰੋ ਤੇ ਫਿਰ ਅਗਲਾ ਉਪਰਾਲਾ ਕਰੋ। ਤੇ ਕਰਨਾ ਚਾਹੀਦਾ ਸਾਰਿਆਂ ਨੂੰ ਹੀ, ਜਿਹੜੇ ਸਾਡੇ ਕੋਈ ਹੁਣ ਸਾਰੇ ਸਹਿੰਦੇ ਹੀ ਆਪਣੇ, ਕੋਈ ਗੱਲ ਨਹੀਂ। ਬਾਕੀ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਰ ਰਿਜ਼ਕ ਆਗੇ ਕਰ ਧਰਿਆ। ਰੱਬ ਨੇ ਪੈਦਾ ਕੀਤਾ ਤੇ ਕਰਮ ਨਾਲ ਹੀ ਲੈ ਕੇ ਆਉਂਦੇ ਆ। ਬਾਕੀ ਆਬਾਦੀ ਵੀ ਠੀਕ ਆ ਵਧੇ, ਨਾਲ ਦੀ ਨਾਲ ਸਾਡੇ ਅੰਦਰ ਸਿੱਖੀ ਵਧੇ, ਬਾਹਰ ਵੀ ਵਧੇ, ਕਿਉਂਕਿ ਅਸੀਂ ਸਿੱਖੀ ਦੇ ਵੀ ਧਾਰਨੀ ਹੋਣਾ, ਗੁਣਾਂ ਦੇ ਵੀ ਧਾਰਨੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲ ਦਿਵਸ ਜਿਹੜਾ ਆਖਿਆ ਜਾਂਦਾ ਸਰਕਾਰ ਵੱਲੋਂ, ਉੱਤੇ ਤੁਸੀਂ ਇੱਕ ਗੱਲ ਵੀ ਆਖੀ ਸੀਗੀ, ਪਰ ਜ਼ਿਆਦਾਤਰ ਹਰ ਵਾਰ ਕਿੰਨੀ ਕੁ ਵਾਰ ਅਸੀਂ ਇਸੇ ਦਿਨਾਂ ਦੇ ਵਿੱਚ ਬਾਰ-ਬਾਰ ਇਸੇ ਚੀਜ਼ ਤੇ ਰਵਾਂਗੇ?
ਚੱਲ ਛੱਡੋ ਹੁਣ। ਚਲੋ ਇੱਕ ਗੱਲ ਤੇ ਮੈਂ ਕਹਿਣਾ, ਲੱਖਾਂ ਦਾ ਇਕੱਠ ਆ ਤੇ ਕਿਵੇਂ ਯਾਦ ਕਰ ਰਹੇ ਅਸੀਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਤੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਕੌਮ ਇਦਾਂ ਹੀ ਯਾਦ ਕਰਦੀ ਆ ਔਰ ਇਦਾਂ ਹੀ ਯਾਦ ਕਰਦੀ ਰਹੂਗੀ। ਇਹ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਆ ਔਰ ਜਿਸ ਤਰੀਕੇ ਨਾਲ ਕੌਮ ਲੰਮੇ ਸਮੇਂ ਤੋਂ ਮਨਾ ਰਹੀ ਆ, ਜੁਗੋ ਜੁਗ ਅਟਲ ਸਦਾ ਹੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਪੰਥ ਨੇ ਇਸੇ ਤਰ੍ਹਾਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਕੌਮ ਨੂੰ ਕੋਈ ਇਸ ਗੱਲ ਤੋਂ ਟਸ ਤੋਂ ਮਸ ਨਹੀਂ ਕਰ ਸਕਦਾ, ਉਹ ਇਦਾਂ ਹੀ ਮਨਾਊਗੀ। ਔਰ ਤੁਹਾਡੇ ਸਾਹਮਣੇ ਹੀ ਆ, 20-20 ਕਿਲੋਮੀਟਰ ਤੱਕ ਜਾਮ ਆ, ਸੰਗਤਾਂ ਪੈਦਲ ਆ ਰਹੀਆਂ, ਨੌਜਵਾਨਾਂ 'ਚ ਉਤਸ਼ਾਹ ਵਾ, ਮਾਵਾਂ ਭੈਣਾਂ ਸੇਵਾ ਕਰ ਰਹੀਆਂ, ਬੱਚੇ ਸੇਵਾ ਕਰ ਰਹੇ। ਇੱਥੇ ਆਣ ਕੇ ਤੇ ਸਾਰੇ ਜਿਹੜੇ ਕੋਈ ਵੀ ਇੱਥੇ ਆ ਜੇ, ਉਹ ਅੰਦਰੋਂ ਧੁਰ ਅੰਦਰੋਂ ਸਾਹਿਬਜ਼ਾਦਿਆਂ ਦੇ ਨਾਲ ਜੁੜ ਜਾਂਦਾ। ਗੱਲ ਆ ਜੁੜਨ ਦੀ, ਅਸੀਂ ਜੁੜੀਏ ਔਰ ਕੌਮ ਇਦਾਂ ਹੀ ਮਨਾਊਗੀ। ਸਾਡੇ ਤੇ ਕੋਈ ਆਪਣੀ ਨੀਤੀ ਨਹੀਂ ਠੋਸ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।